ਕੁਲਦੀਪ ਕੌਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਨਾਰਪੁਰ ਜੀ।
ਤੇ ਇਹ
ਤੁਹਾਡਾ ਵਿਆਹ ਕਦੋਂ ਹੋਇਆ ਸੀ?
ਤਿੰਨ ਸਾਲ ਹੋ ਗਏ ਵਿਆਹ ਨੂੰ।
ਕਿਹਦੇ ਨਾਲ?
ਮੇਰੇ ਘਰ ਵਾਲਾ ਰਜਿੰਦਰ ਸਿੰਘ ਨਾਲ।
ਕਿੱਥੇ ਰਹਿਣ ਵਾਲਾ?
ਉਹ ਮੂਸਾ ਖੇਲ ਮਹਿਮਦਪੁਰ।
ਤੇ ਹੁਣ ਕੀ ਗੱਲ ਹੋਈ ਹੈ ਜਿਹੜਾ ਤੁਹਾਨੂੰ ਇਸ ਤਰ੍ਹਾਂ ਥਾਣੇ ਵਿੱਚ ਆਉਣਾ ਪਿਆ?
ਮੇਰਾ ਕੋਰਟ 'ਚ ਕੇ- ਮੇਰਾ ਕੋਰਟ 'ਚ ਵੀ ਕੇਸ ਲੱਗਾ ਹੈ। ਸੋਲਾਂ ਤਰੀਕ ਨੂੰ ਮੈਨੂੰ ਕੁੱਟਮਾਰ ਕੀਤੀ। ਨੌ ਨੌਵੇਂ ਮਹੀਨੇ।
ਜਿਹੜੀ ਸੋਲਾਂ ਜਨਵਰੀ ਨੂੰ ਕੀ? ਅੱਛਾ ਜੀ।
ਚੌਵੀ ਦੋ ਹਜ਼ਾਰ ਚੌਵੀ ਚ ਕੁੱਟਮਾਰ ਕੀਤੀ। ਮੈਂ ਕੋਰਟ 'ਚ ਕੇਸ ਕੀਤਾ। ਮੈਨੂੰ ਰਾਤ ਗਲਾ ਘੁੱਟਦੇ ਰਹੇ ਨੇ, ਮਾਰਦੇ ਰਹੇ ਨੇ। ਕਹਿੰਦੇ ਨੇ ਕਿ ਮੁੰਡਾ ਕਰਾ ਦੇ। ਮੇਰੀ ਨਨਾਣ ਕਹਿੰਦੀ ਮੇਰੇ ਨਾਂ ਦੇ, ਮੈਂ ਬਾਹਰ ਲੈ ਜਾਣਾ। ਮੈਂ ਕਿਹਾ ਮੈਂ ਮੁੰਡਾ ਨਹੀਂ ਦੇਣਾ, ਮੈਂ ਮੁੰਡਾ ਨਾ ਕਿਸੇ ਦੇ ਨਾਲ ਨਾ ਕਰਾਂ। ਮੇਰਾ ਘਰ ਵਾਲਾ ਵੀ ਮੈਨੂੰ ਧਮਕੀਆਂ ਦਿੰਦਾ, ਤੈਨੂੰ ਮਾਰ ਦੇਣਾ।
ਮੁੰਡਾ ਕਿੰਨੇ ਸਾਲ ਦਾ?
ਦੋ ਸਾਲ ਦਾ ਜੀ। ਹੁਣ ਕਹਿ- ਇਹ ਕਹਿੰਦਾ ਹੈ ਕਿ ਕੋਰਟ 'ਚ ਕੇਸ ਵੀ ਲੱਗਾ ਤੇ ਕੱਲ੍ਹ ਮੈਨੂੰ ਕੱਲ੍ਹ ਦੀਆਂ ਵੀਡੀਓ ਵੀ ਪਾਉਂਦਾ, ਫੋਟੋਆਂ ਵੀ ਘੱਲਦਾ ਹੈ ਕਿ ਮੈਂ ਵਿਆਹ ਦੂਜਾ ਕਰਾਉਣ ਲੱਗਾ ਵਾਂ। ਤੇ ਵਿਚੋਲਿਆਂ ਨੂੰ ਕਹਿੰਦੇ ਨੇ ਅਸੀਂ ਪੈਸੇ ਦਿੱਤੇ ਨੇ, ਤੈਨੂੰ ਖਰੀਦ ਕੇ ਲਿਆਂਦਾ ਵੇ। ਮੇਰੇ ਘਰ ਵਾਲਾ ਕੁਛ ਨਹੀਂ ਕੰਮ ਹਜੇ ਕਰਦਾ।
ਤੇ ਘਰ ਵਾਲਾ ਕਰਦਾ ਕੀ ਕੰਮ?
ਬਾਹਰ ਕਹਿੰਦੇ ਬਾਹਰ ਦੇ ਪੇਪਰ ਲਾਏ ਨੇ ਇਟਲੀ ਦੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵਿਆਹ ਦੂਜਾ ਕਰਾ ਲਿਆ?
ਇਹਨਾਂ ਨੇ ਵਿਚੋਲਿਆਂ ਨੂੰ ਫੋਨ ਕੀਤਾ, ਜਾਂ ਮਿਆਣੀ ਫੋਨ ਕੀਤਾ, ਵਿਚੋਲੇ ਮਿਆਣੀ ਦੇ ਰਹਿਣ ਵਾਲੇ ਨੇ। ਉਹਨਾਂ ਨੇ ਸਾਨੂੰ ਦੱਸਿਆ ਕਿ ਵਿਆਹ ਕਰਾਉਣ ਲੱਗੇ ਨੇ।
ਤੇ ਜਿਹੜੀ ਫੋਟੋਆਂ ਵਗੈਰਾ ਜਿਹੜੀਆਂ ਆਈਆਂ, ਉਹ ਤੁਹਾਨੂੰ ਕਿਹਨੇ ਭੇਜੀਆਂ?
ਉਹ ਮੇਰੇ ਘਰ ਵਾਲੇ ਨੇ ਖੁਦ ਭੇਜੀਆਂ ਮੈਨੂੰ। ਮੈਨੂੰ ਕਹਿੰਦਾ, ਮੈਨੂੰ ਧਮਕੀ ਦਿੰਦਾ ਮੈਂ ਵਿਆਹ ਕਰਾਉਣ ਲੱਗਾ, ਮੈਂ ਦੂਜਾ ਮੁੰਡਾ ਹੁਣ ਹੋਰ ਕਿਸੇ ਤੋਂ ਲੈਣਾ, ਦੂਜੀ ਜਨਾਨੀ ਤੋਂ ਲੈਣਾ ਮੁੰਡਾ। ਤੂੰ ਹੁਣ ਤੂੰ ਰ- ਰੰਡੀ ਹੋ ਗਈ ਏ। ਕਦੀ ਮੈਨੂੰ ਧਮਕੀਆਂ ਦਿੰਦਾ, ਤੂੰ ਰੰਡੀ ਹੋ ਗਈ ਏ, ਤੂੰ ਮਰ ਗਈ ਏ, ਤੂੰ ਹੁਣ ਆਪਦੇ ਭਰਾ ਨੂੰ ਕਹਿ ਦੂਜਾ ਵਿਆਹ ਕਰ ਦੇ ਮੇਰਾ।
ਹੁਣ ਮੰਗ ਕੀ ਕਰਦੇ ਹੋ?
ਮੈਂ ਇਹੀ ਮੰਗ, ਮੈਂ ਉੱਥੇ ਵਸਣਾ ਚਾਹੁੰਦੀ ਹਾਂ, ਮੈਨੂੰ ਘਰ ਲਓ, ਘਰ ਦਵਾ ਦਿਓ, ਮੈਂ ਉੱਥੇ ਰਹਿਣਾ। ਮੈਂ ਮੇਰਾ ਬ- ਨਿੱਕਾ ਜਿਹਾ ਬੇਟਾ ਵੇ ਦੋ ਸਾਲ ਦਾ, ਅਸੀਂ ਕਿੱਥੇ ਜਾਵਾਂਗੇ ਦੋਨੀ ਜਣੇ? ਬਸ ਮੈਂ ਉੱਥੇ ਰਹਿਣਾ ਚਾਹੁੰਦੀ ਹਾਂ, ਮੇਰਾ ਹੱਕ ਦਵਾ ਦਿਓ ਬਸ, ਮੇਰੇ ਇਹੀ ਬਿਨਤੀ ਹੈ।
ਰਾਣੀ ਜੀ।
ਇਹ ਤੁਹਾਡੀ ਕੀ ਲੱਗਦੀ ਹੈ?
ਇਹ ਲੜਕੀ ਮੇਰੀ।
ਤੇ ਇਹ ਕਿੰਨੇ ਸਾਲ ਹੋਏ ਇਹ ਵਿਆਹ ਨੂੰ?
ਵਿਆਹ ਨੂੰ ਤਿੰਨ ਸਾਲ ਹੋ ਗਏ। ਤਿੰਨ ਸਾਲ।
ਤੇ ਤੇ ਹੁਣ ਕੀ ਮਾਮਲਾ ਕੀ ਹੈ ਸਾਰਾ?
ਇਹ ਮਾਮਲਾ ਇਹ ਵੀ ਰਾਤ ਅਸੀਂ ਗਏ ਆ, ਜਾਂਦਿਆਂ ਨੂੰ ਅੱਗੇ ਕੁੱਟਣ ਮਾਰਨ ਡਏ ਹਨ ਤੇ ਇਹ ਕੁੜੀ ਗੇਟ ਲਾਗੇ ਖੜੀ ਸੀ, ਰੋਣ ਡਈ ਸੀ। ਇਹਨਾਂ ਨੇ ਗਲ ਵੀ ਕੁੱਟਿਆ ਇਹਦੇ ਘਰ ਦੇ ਨੇ ਤੇ ਇਹਦੀ ਸੱਸ ਨੇ ਪਿੱਛੋਂ ਡੰਡਿਆਂ ਨਾਲ ਕੁੱਟਿਆ ਤੇ ਜਿਹੜੀ ਇਹਦੀ ਨਨਾਣ ਏ ਉਹਨੇ ਕਿਹਾ ਵੀ ਤਿੰਨ ਵਜੇ ਕਿਹਾ ਵੀ ਇਹਦੇ ਕੋਲ ਮੋਬਾਈਲ ਮੋਬਾਈਲ ਖੋਲੋ, ਇਹਨੂੰ ਘਰੋਂ ਕੱਢੋ, ਇਹਨੂੰ ਕਾਹਤੋਂ ਰੱਖਿਆ ਜੇ? ਤੇ ਇਹਨਾਂ ਨੇ ਘਰ ਘਰੋਂ ਕੱਢ ਦਿੱਤਾ ਤੇ ਇਹ ਫਿਰ ਵਿਚਾਰੀ ਗਲੀ 'ਚ ਰੋਣ ਡਈ ਸੀ ਸੜਕ ਦੇ ਉੱਤੇ ਆ ਤੇ ਗੇਟ ਅੱਗੇ। ਤੇ ਅਸੀਂ ਵੈਸੇ ਹੀ ਗਏ ਆ, ਸਾਨੂੰ ਨਹੀਂ ਸੀ ਪਤਾ ਵੀ ਇਹਦੇ ਕੋਲ ਮੋਬਾਈਲ ਖੋਇਆ ਨੇ, ਸਭ ਕੁਝ ਖੋਇਆ ਨੇ। ਅਸੀਂ ਵੈਸੇ ਹੀ ਗਏ ਆ, ਅਸੀਂ ਆਖਿਆ ਵੇਖੀ ਕੁੜੀ ਦਾ ਪਤਾ ਲੱਗੇ। ਉਹ ਜਾਂਦਿਆਂ ਨੂੰ ਕੁੜੀ ਦਾ ਗਲ ਘੁੱਟਿਆ, ਉਹਦੀ ਸੱਸ ਨੇ ਡੰਡੇ ਮਾਰੇ, ਬਹੁਤ ਮੰਦੀ ਹਾਲਤ ਕੀਤੀ, ਕਹਿੰਦੇ ਤੈਨੂੰ ਮਾਰ ਦੇਣਾ, ਅਸੀਂ ਮੁੰਡਾ ਆਪਦਾ ਲੈਣਾ ਹੈ।
ਤੇ ਕੋਰਟ ਕੇ ਕੋਰਟ ਕੇਸ ਵੀ ਲੱਗਾ?
ਹਾਂਜੀ, ਕੋਰਟ ਕੇਸ ਲੱਗਾ ਵੇ।
ਤੇ ਹੁਣ ਵਿਆਹ ਕਰਾਇਆ?
ਹੁਣ ਕਹਿੰਦਾ ਮੈਂ ਵਿਆਹ ਕਰਾਉਣਾ ਹੈ, ਪਤਾ ਨਹੀਂ ਕਰਾ ਲਿਆ ਸੋ ਕਿ ਕ- ਕਹਿੰਦਾ ਮੈਂ ਵਿਆਹ ਕਰਾਉਣਾ ਹੈ, ਪਰਸੋਂ ਮੈਂ ਵਿਆਹ ਕਰਾਉਣਾ ਹੈ।
ਤੇ ਹੁਣ
ਤੇ ਆਹ ਗਾਣੇ ਗੁਨੇ ਵੱਜੇ ਨੇ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮਿਹਨਤੀ ਕਰਨੇ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਕੁੜੀ ਨੂੰ ਘਰ-ਬਾਰ ਮਿਲਣਾ ਚਾਹੀਦਾ, ਕੁੜੀ ਸਾਡੀ ਉੱਥੇ ਹੀ ਵਸਣੀ ਚਾਹੀਦੀ ਹੈ।